ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ। ਮਾਇਆ ਮੋਹ ਮੇਰਾ ਪ੍ਰਭ ਕੀਨਾ।
ਮੋਹ ਹੋ ਦੇ ਨੀ ਹੋੜਾ ਲਾ ਦੇਣਾ, ਮੋਹ, ਮੋਹ ਨੂੰ ਵਧਾ ਦੇਣਾ ਹਾਹੇ ਔਂਕੜ। ਮਾਇਆ ਮੋਹ ਮੇਰਾ ਪ੍ਰਭ ਕੀਨਾ।
ਮਾਇਆ ਮੋਹ ਮੇਰਾ ਪ੍ਰਭ ਕੀਨਾ, ਆਪੇ ਭਰਮ ਭੁਲਾਏ।
ਹਾਂ, ਭੁਲਾਏ ਆ ਗਿਆ ਇੱਥੇ, ਭੁਲਾਏ ਨਹੀਂ ਕਹਿਣਾ, ਇਹ ਨਾਲ ਹੀ ਉਚਾਰਨ ਕਰਨਾ।
ਮਨਮੁਖ ਕਰਮ ਕਰਹਿ ਨਹੀਂ ਬੂਝੈ,
ਮਨਮੁਖ ਕਰਮ ਕਰਹਿ ਨਹੀਂ ਬੂਝੈ,
ਬਿਰਥਾ ਜਨਮ ਗਵਾਏ। Gurbani ਇਸ ਜਗ ਮਹਿ ਚਾਨਣ,
ਹਾਂ, Gurbani ਇੱਥੇ ਯਮਕ ਲੱਗ ਜਾਈ। Gurbani ਇਸ ਜਗ ਮਹਿ ਚਾਨਣ
ਕਰਮ ਵਸੈ ਮਨ ਆਏ। ਮਨ ਰੇ ਨਾਮ ਜਪਹੁ ਸੁਖ ਹੋਏ, ਮਨ ਰੇ ਨਾਮ ਜਪਹੁ ਸੁਖ ਹੋਏ।
ਹੋਏ।
ਗੁਰ ਪੂਰਾ ਸਾਲਾਹੀਐ, ਸਹਿਜ ਮਿਲੈ ਪ੍ਰਭ ਸੋਇ। ਰਹਾਉ। ਭਰਮ ਗਿਆ ਭਉ ਭਾਗਿਆ, ਹਰ ਚਰਨੀ ਚਿਤ ਲਾਇ। ਗੁਰਮੁਖ ਸ਼ਬਦ ਕਮਾਈਐ, ਹਰ ਵਸੈ ਮਨ ਆਏ। ਘਰ ਮਹਿਲ ਸੱਚ ਸਮਾਈਐ, ਜਮ ਕਾਲ ਨ ਸਕੈ ਖਾਇ। ਨਾਮਾ ਛੀਬਾ ਕਬੀਰ ਜੁਲਾਹਾ,
ਇਹ ਜੱਜੇ ਦੇ ਹੋੜਾ ਵੀ ਹੈ, ਔਂਕੜ ਵੀ ਹੈ, ਇਹ ਦਰਮਿਆਨਾ ਜਿਹਾ ਉਚਾਰਨ ਕਰਨਾ, ਨਾ ਕਹਿਣਾ ਜੋ ਲਾਹਾ, ਨਾ ਕਹਿਣਾ ਜਲਾਹਾ, ਯਾਨੀ ਦਰਮਿਆਨਾ ਜਿਹਾ ਉਚਾਰਨ ਕਰਨਾ, ਜੁਲਾਹਾ ਇਉਂ ਉਚਾਰਨ ਕਰ ਦੇਣਾ। ਨਾਮਾ ਛੀਬਾ ਕਬੀਰ ਜੁਲਾਹਾ।
ਪੂਰੇ ਗੁਰ ਤੇ ਗਤ ਪਾਈ।
ਪੂਰੇ ਗੁਰ ਤੇ ਗਤ ਪਾਈ। ਗੁਰ ਤੇ ਇਕੱਠਾ ਨਹੀਂ ਕਹਿਣਾ, ਤੇ ਤੇ ਠਮਕ ਹੈ। ਪੂਰੇ ਗੁਰ ਤੇ ਗਤ ਪਾਈ।
ਬ੍ਰਹਮ ਕੇ ਬੇਤੇ ਸ਼ਬਦ ਪਛਾਣ ਹੈ, ਹਉਮੈ ਜਾਤ ਗਵਾਈ। ਸੁਰ ਨਰ ਤਿਨ ਕੀ ਬਾਣੀ ਗਾਵਹਿ, ਕੋਇ ਨ ਮੇਟੈ ਭਾਈ। ਦੈਤ ਪੁੱਤ ਕਰਮ ਧਰਮ ਕਿਸ ਸੰਜਮ ਨਾ ਪੜੈ।
ਪੜੈ ਇੱਥੇ ਪੜਨ ਦਾ ਵਾਚਕ ਹੈ। ਦੈਤ ਪੁੱਤ, ਇੱਥੇ ਠਮਕ ਲੱਗੂਗੀ। ਦੈਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਇੱਥੇ ਵਿਸਰਾਮ ਹੈ। ਦੂਜਾ ਭਾਵ, ਇੱਥੇ ਠਮਕ ਫੇਰ ਹੈ।
ਦੂਜਾ ਭਾਉ
ਦੂਜਾ ਭਾਵ ਨਾ ਜਾਣੈ।
ਸਤਿਗੁਰ ਭੇਟਿਐ ਨਿਰਮਲ ਹੋਆ।
ਹਾਂ, ਸਾਰੀ ਪੰਕਤੀ ਇਉਂ ਪੜ੍ਹ ਦੋ। ਦੈਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਦੂਜਾ ਭਾਵ ਨਾ ਜਾਣੈ।
ਦੈਤ ਪੁੱਤ ਕਰਮ ਧਰਮ ਕਿਸ ਸੰਜਮ ਨਾ ਪੜੈ, ਦੂਜਾ ਭਾਉ ਨਾ ਜਾਣੈ। ਸਤਿਗੁਰ ਭੇਟਿਐ ਨਿਰਮਲ ਹੋਆ, ਅਨ ਦਿਨ ਨਾਮ ਵਖਾਣੈ। ਏਕੋ ਪੜੈ।
ਪੜਨ ਇਹ ਵੀ ਭਾਰਾ, ਏਕੋ ਪੜੈ ਏਕੋ ਨਾਉ ਬੂਝੈ।
ਏਕੋ ਪੜੈ ਏਕੋ ਨਾਉ ਬੂਝੈ, ਦੂਜਾ ਅਵਰ ਨ ਜਾਣੈ। ਖਟ ਦਰਸ਼ਨ ਜੋਗੀ ਸੰਨਿਆਸੀ।
ਨਹੀਂ, ਖੱਟ ਨਹੀਂ ਕਹਿਣਾ, ਮਨ ਜਾਣੈ ਖੱਟ ਖਵਾਏ, ਉੱਥੇ ਖੱਟਣ ਦਾ ਵਾਚਕ ਹੈ, ਇੱਥੇ ਖੱਟ ਛੇ ਦਾ ਵਾਚਕ ਹੈ। ਖੱਟ ਦਰਸ਼ਨ ਜੋਗੀ ਸੰਨਿਆਸੀ, ਸੰਨਿਆਸੀ ਨਹੀਂ ਕਹਿਣਾ, ਉੱਤੇ ਟਿੱਪੀ ਹੈ, ਕੱਸ ਕੇ ਉਚਾਰਨ ਕਰਨਾ ਸੰਨਿਆਸੀ।
ਖਟ ਦਰਸ਼ਨ ਜੋਗੀ ਸੰਨਿਆਸੀ।
ਸੰਨਿਆਸੀ।
ਖਟ ਦਰਸ਼ਨ ਜੋਗੀ ਸੰਨਿਆਸੀ।
ਜੋਗੀ ਕੱਸ ਕੇ ਨਹੀਂ ਬੋਲਣਾ, ਜੋਗੀ ਪੋਲਾ ਹੀ ਉਚਾਰਨ ਕਰਨਾ।
ਖਟ ਦਰਸ਼ਨ ਜੋਗੀ ਸੰਨਿਆਸੀ, ਬਿਨ ਗੁਰ ਭਰਮ ਭੁਲਾਏ। ਸਤਿਗੁਰ ਸੇਵ ਹੈ
ਜਿਹੜਾ ਸਤਿਗੁਰ, ਇਹ ਨਾ ਪੋਲਾ ਨਹੀਂ ਬੋਲਣਾ, ਸਤਿਗੁਰ ਐ ਬੋਲਣਾ।
ਸਤਿਗੁਰ ਸੇਵ ਹੈ ਤਾ ਗਤ ਮਿਤ ਪਾਵ ਹੈ। ਹਰ ਜੀਉ ਹਰ ਜੀਉ ਮਨ ਵਸਾਏ।
ਜੀਉ ਵਸਾਏ, ਇਹ ਲਾਵਾਂ ਆ ਗਈਆਂ ਨਾ, ਭੁਲਾਏ, ਵਸਾਏ, ਖਾਏ, ਇੱਥੇ ਨਹੀਂ ਹੈ ਸਿਹਾਰੀ।
ਵਸਾਏ। ਸਤਿਗੁਰ ਸੇਵ ਹੈ ਤਾ ਗਤ, ਸਤਿਗੁਰ ਸੇਵ ਹੈ ਤਾ ਗਤ ਮਿਤ ਪਾਵ ਹੈ।
ਸਤਿਗੁਰ।
ਹਰ ਜੀਉ ਮਨ ਵਸਾਏ। ਸੱਚੀ ਬਾਣੀ ਸਿਉ ਚਿਤ ਲਾਗੈ।
ਸੱਚੀ ਬਾਣੀ ਸਿਓ ਚਿੱਤ ਲੱਗੈ, ਸਿਓ ਤੇ ਠਮਕ ਲੱਗੇਗੀ।
ਆਵਣ ਜਾਣ ਰਹਾਏ।
ਰਹਾਏ, ਇਹ ਤੇ ਸਿੱਧਾ ਹੀ, ਇਹਨੂੰ ਨਹੀਂ ਲਮਕਾਉਣਾ।
ਸੱਚੀ ਬਾਣੀ ਸਿਉ ਚਿਤ ਲਾਗੈ, ਆਵਣ ਜਾਣ ਰਹਾਏ। ਪੰਡਿਤ ਪੜ ਪੜ ਵਾਦ ਵਖਾਣੈ,
ਹਾਂ, ਪੜ ਪੜ, ਇਹ ਵੀ ਭਾਰਾ ਉਚਾਰਨ।
ਬਿਨ ਗੁਰ ਭਰਮ ਭੁਲਾਏ। ਲੱਖ 84 ਫੇਰ ਪਿਆ।
ਲੱਖ ਚੌਰਾਸੀ
84।
ਲੱਖ 84 ਫੇਰ ਪਿਆ।
ਚੌਰਾਸੀ।
ਲੱਖ 84 ਫੇਰ ਪਿਆ।
ਤੁਸੀਂ ਹਾਹਾ ਨਹੀਂ ਬੋਲਦੇ।
84।
ਲੱਖ 84 ਫੇਰ ਪਿਆ।
ਹਾਂ, ਫੇਰ ਪਾਇਆ, ਇਹਨੂੰ ਫੇਰ ਨਹੀਂ ਕਹਿਣਾ।
ਬਿਨ ਸਬਦੈ ਮੁਕਤ ਨ ਪਾਏ। ਬਿਨ ਸਬਦੈ ਮੁਕਤ ਨ ਪਾਏ।
ਬੇਨ ਆ ਨਾ ਨੰਨਾ ਤੁਸੀਂ ਬੰਦ ਕਰ ਦਿੰਦੇ ਹੋ, ਬੇਨ ਨਹੀਂ ਬੋਲਦੇ, ਬੇਨ।
ਸ਼ਬਦ ਬਿਨ ਸ਼ਬਦ ਮੁਕਤ ਨਾ ਪਾਏ।
ਜਾ ਨਾਉ ਚੇਤੈ ਤਾ ਗਤ ਪਾਏ, ਜਾ ਸਤਿਗੁਰ ਮੇਲ ਮਿਲਾਏ।
ਇਹ ਸਾਰੀਆਂ ਲਾਵਾਂ ਇੱਥੇ ਦੇਖ ਆਪਾਂ ਆਪਣਾ ਪਤਾ ਲੱਗ ਜਾਂਦਾ ਵੀ ਜਿੱਥੇ ਪੱਪੇ ਕੰਨਾ ਈੜੀ ਸਿਹਾਰੀ ਆ ਉੱਥੇ ਪਾਏ ਐ, ਦਰਸ਼ਨ ਵਿੱਚ ਕਿਤੇ ਪਾਏ ਪਾਏ ਲਿਖਿਆ, ਪਾਏ ਮਿਲਾਏ ਜਾਏ, ਤਾਂ ਉੱਥੇ ਲਾਂ ਦਾ ਹੀ ਉਚਾਰਨ ਕਰਨਾ, ਉੱਥੇ ਨਹੀਂ ਸਿਹਾਰੀ ਲਾਉਣੀ।
ਸਤ ਸੰਗਤ ਮਹਿ ਨਾਮ ਹਰ ਉਪਜੈ, ਜਾ ਸਤਿਗੁਰ।
ਇਹ ਸਾਰੇ ਪਦ ਨਾ ਮਿਹਨਤ ਨਾਲ ਸੁੱਧ ਕਰਨੇ ਚਾਹੀਦੇ ਆ ਵੀ ਸਤ ਸੰਗਤ, ਸਤਗੁਰ, ਜਗ ਜੀਵਨ, ਜਗਦੀਸ਼, ਇਹ ਸਾਰੇ ਪੋਲੇ ਨਹੀਂ ਬੋਲਨੇ। ਜਗਦੀਸ਼, ਜਗਜੀਵਨ, ਸਤਸੰਗਤ, ਸਤਗੁਰ ਐ ਨਹੀਂ ਕਹਿਣਾ।
ਜਾ ਸਤਿਗੁਰ ਮਿਲੈ ਸੁਭਾਏ।
ਸੁਭਾਈ।
ਜਾ ਸਤਿਗੁਰ ਮਿਲੈ ਸੁਭਾਏ, ਮਨ ਤਨ ਅਰਪੀ ਆਪ ਗਵਾਈ, ਚੱਲਾ ਸਤਿਗੁਰ ਭਾਏ। ਸਦ ਬਲਿਹਾਰੀ ਗੁਰ ਆਪਣੇ ਵਿਟਹੁ।
ਸਾਧ ਬਲਿਹਾਰੀ, ਸਾਧ ਬਲਿਹਾਰੀ ਗੁਰ ਆਪਣੇ ਵਿਟਹੁ।
ਸਦ ਬਲਿਹਾਰੀ ਗੁਰ ਆਪਣੇ ਵਿਟਹੁ।
ਆਪਣੇ ਪੱਪੇ ਔਂਕੜ।
ਜੇ
ਬਲਿਹਾਰੀ, ਹਾਂ ਲੱਲੇ ਦੀ ਸਿਹਾਰੀ ਉਚਾਰਨ ਕਰਨੀ ਹੈ ਨਾ, ਬਲਹਾਰੀ ਨਹੀਂ ਕਹਿਣਾ, ਬਲਿਹਾਰੀ।
ਸਦ ਬਲਿਹਾਰੀ ਗੁਰ ਆਪਣੇ ਵਿਟਹੁ, ਜੇ ਹਰ ਸੇਤੀ ਚਿਤ ਲਾਏ।
ਜੇ ਨਹੀਂ, ਜੇ ਹਰ ਸੇਤੀ ਚਿਤ ਲਾਏ।
ਸਦ ਬਲਿਹਾਰੀ ਗੁਰ ਆਪਣੇ ਬਿਟਹੁ, ਜੇ ਹਰ ਸੇਤੀ ਚਿਤ ਲਾਏ। ਸੋ ਬ੍ਰਾਹਮਣ ਬ੍ਰਹਮ ਜੋ ਬਿੰਦੇ, ਹਰ ਸੇਤੀ ਰੰਗ ਰਾਤਾ। ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ, ਗੁਰਮੁਖ ਵਿਰਲੈ ਜਾਤਾ। ਨਾਨਕ ਨਾਮ ਮਿਲੈ ਵਡਿਆਈ, ਗੁਰ ਕੈ ਸ਼ਬਦ ਪਛਾਤਾ।
ਸ੍ਰੀ ਰਾਗ ਮਹੱਲਾ ਤੀਜਾ। ਸਹਜੈ ਨੋ ਸਭ ਲੋਚਦੀ, ਬਿਨ ਗੁਰ ਪਾਇਆ ਨਾ ਜਾਏ। ਪੜ ਪੜ ਪੰਡਿਤ ਜੋਤ ਕੀ ਥੱਕੇ, ਭੇਖੀ ਭਰਮ ਭੁਲਾਏ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਪੜ ਪੜ ਪੰਡਿਤ ਜੋਤ ਕੀ ਥੱਕੇ, ਇੱਥੇ ਵਿਸਰਾਮ ਲਾਉਣਾ ਹੈ। ਭੇਖੀ, ਇੱਥੇ ਯਮਕ, ਭਰਮ ਭੁਲਾਏ।
ਗੁਰ ਭੇਟੇ ਸਹਿਜ ਪਾਇਆ, ਆਪਣੀ ਕਿਰਪਾ ਕਰੇ ਰਜਾਏ। ਭਾਈ ਰੇ ਗੁਰ ਬਿਨ ਸਹਿਜ ਨ ਹੋਏ, ਸਬਦੈ ਹੀ ਤੇ ਸਹਿਜ ਊਪਜੈ, ਹਰ ਪਾਇਆ ਸੱਚ ਸੋਇ। ਰਹਾਉ। ਸਹਜੇ ਗਾਵਿਆ ਥਾਇ ਪਵੈ, ਬਿਨ ਸਹਜੈ ਕਥਨੀ ਬਾਦ। ਸਹਜੇ ਹੀ ਭਗਤ ਊਪਜੈ, ਸਹਿਜ ਪਿਆਰ ਬੈਰਾਗ।
ਸਹਜੇ ਹੀ ਭਗਤ ਊਪਜੈ, ਇੱਥੇ ਵਿਸਰਾਮ। ਸਹਿਜ ਪਿਆਰ ਬੈਰਾਗ, ਸਹਿਜ ਤੇ ਯਮਕ ਲਾ ਦੇਣੀ।
ਸਹਜੇ ਹੀ ਭਗਤ ਊਪਜੈ, ਸਹਿਜ ਪਿਆਰ ਬੈਰਾਗ। ਸਹਜੈ ਹੀ ਤੇ ਸੁਖ ਸਾਤ ਹੋਇ, ਬਿਨ ਸਹਜੈ ਜੀਵਨ ਬਾਦ।
ਹਾਂ, ਬਿਨ ਸਹਜੈ ਜੀਵਨ ਬਾਦ।
ਸਹਿਜ ਸਾਲਾਹੀ ਸਦਾ ਸਦਾ, ਸਹਿਜ ਸਮਾਧ ਲਗਾਇ।
ਸਹਿਜ ਸਾਲਾਹੀ ਸਦਾ ਸਦਾ, ਸਹਿਜ ਸਮਾਧ ਲਗਾਏ। ਇਹ ਦੋਵੇਂ ਸਹਿਜ ਪਦਾਂ ਤੇ ਯਮਕ ਹੈ।
ਸਹਜੇ ਹੀ ਗੁਣ ਉਚਰੈ, ਭਗਤ ਕਰੇ ਲਿਵ ਲਾਇ। ਸਬਦੇ ਹੀ ਹਰ ਮਨ ਵਸੈ,
ਹਾਂ, ਸਭ ਦੇ ਹੀ ਹਰ ਮਨ ਵਸੈ।
ਰਸਨਾ ਹਰ ਰਸ ਖਾਇ। ਸਹਜੇ ਕਾਲ ਵਿਡਾਰਿਆ,
ਇਹ ਵੀ ਸਹਿਜੇ ਪਦ ਤੇ ਯਮਕ।
ਸੱਚ ਸਰਣਾਈ ਪਾਏ। ਸਹਜੇ ਹਰ ਨਾਮ ਮਨ ਵਸਿਆ।
ਹਾਂਜੀ, ਸਹਜੇ ਹਰ ਨਾਮ ਮਨ ਵਸਿਆ।
ਸੱਚੀ ਕਾਰ ਕਮਾਏ। ਸੇ ਵਡ ਭਾਗੀ ਜਿਨੀ ਪਾਇਆ, ਸਹਜੇ ਰਹੇ ਸਮਾਏ।
ਸਹਜੇ ਰਹੇ ਸਮਾਏ।
ਮਾਇਆ ਵਿੱਚ ਸਹਿਜ ਨ ਊਪਜੈ, ਮਾਇਆ ਦੂਜੈ ਭਾਇ। ਮਨ ਮੁਖ ਕਰਮ ਕਮਾਵਣੇ, ਹਉਮੈ ਜਲੈ ਜਲਾਇ।
ਇਹ ਕਮਾਵਣੇ ਵਾਵਾ ਜਿਹੜਾ ਨਾ, ਕਈ ਵਾਰ ਆਪਾਂ ਕਮਾਵਣੇ ਕਹਿ ਦਿੰਦੇ ਆ, ਵਾਵਾ ਨਹੀਂ ਸ਼ੁੱਧ ਬੋਲਿਆ ਜਾਂਦਾ, ਵਾਵਾ ਸ਼ੁੱਧ ਉਚਾਰਨ ਕਰਨਾ।
ਮਨ ਮੁਖ ਕਰਮ ਕਮਾਵਣੇ, ਹਉਮੈ ਜਲੈ ਜਲਾਇ। ਜੰਮਣ ਮਰਨ ਨ ਚੁਕਈ ਚੁਕਈ,
ਜੰਮਣ ਮਰਨ ਨਾ ਚੂਕਈ।
ਫਿਰ ਫਿਰ ਆਵੈ ਜਾਇ। ਤ੍ਰਿਹ ਗੁਣਾ ਵਿੱਚ ਸਹਿਜ ਨ ਪਾਈਐ, ਤ੍ਰੈ ਗੁਣ ਭਰਮ ਭੁਲਾਇ। ਪੜੀਐ ਗੁਣੀਐ ਕਿਆ ਥੀਐ,
ਕਿਆ ਕਥੀਐ।
ਕਿਆ ਕਥੀਐ।
ਪੜੀਐ ਗੁਣੀਐ ਕਿਆ ਕਥੀਐ, ਜਾ ਮੁੰਡਹ ਕੁੱਥਾ ਜਾਇ।
ਹਾਂਜੀ, ਥੋੜਾ ਜਿਹਾ ਖਿੱਚ ਕੇ ਉਚਾਰਨ ਕਰਨਾ ਇਹਨੂੰ। ਜਾ ਮੁੰਡਹੁ ਕੁੱਥਾ ਜਾਏ, ਯਾਨੀ ਮੁੱਢ ਦਾ ਵਾਚਕ ਹੈ ਇਹ। ਮੁੰਡਹੁ ਡੱਡੇ ਨਾਲ ਨਹੀਂ ਬੋਲਣਾ, ਢੱਡੇ ਨਾਲ। ਮੁੰਡਹੁ ਕੁੱਥਾ ਜਾਏ।
ਚੌਥੇ ਪਦ ਮਹਿ ਸਹਿਜ ਹੈ।
ਚੌਥੇ ਪਦ ਮਹਿ ਸਹਿਜ ਹੈ।
ਚੌਥੇ ਪਦ ਮਹਿ ਸਹਿਜ ਹੈ, ਗੁਰਮੁਖ ਪੱਲੇ ਪਾਏ। ਨਿਰਗੁਣ ਨਾਮ ਨਿਧਾਨ ਹੈ।
ਨਿਰਗੁਣ ਨਾਮ, ਇੱਥੇ ਠਮਕ ਲੱਗ ਜੇਗੀ। ਨਿਰਗੁਣ ਨਾਮ ਨਿਧਾਨ ਹੈ।
ਨਿਰਗੁਣ ਨਾਮ ਨਿਧਾਨ ਹੈ, ਸਹਜੇ ਸੋਝੀ ਹੋਏ। ਗੁਣਵੰਤੀ ਸਾਲਾਹਿਆ, ਸੱਚੇ ਸੱਚੀ ਸੋਏ। ਭੁੱਲਿਆ ਸਹਿਜ ਮਿਲਾਇਸੀ, ਸ਼ਬਦ ਮਿਲਾਵਾ ਹੋਏ। ਬਿਨ ਸਹਜੈ ਸਭ ਅੰਧ ਹੈ, ਮਾਇਆ ਮੋਹ ਗੁਬਾਰ। ਸਹਜੇ ਹੀ ਸੋਝੀ ਪਈ, ਸੱਚੈ ਸ਼ਬਦ ਅਪਾਰ। ਆਪੇ ਬਖਸ ਮਿਲਾਇਨ, ਪੂਰੇ ਗੁਰ ਕਰਤਾਰ। ਸਹਜੇ ਸਹਜੇ ਅਦਿਸ਼ਟ ਪਛਾਣੀਐ।
ਸਹਿਜੇ, ਇੱਥੇ ਯਮਕ ਹੈ। ਸਹਿਜੇ ਅਦਿਸ਼ਟ ਪਛਾਣੀਐ।
ਸਹਜੇ ਅਦਿਸ਼ਟ ਪਛਾਣੀਐ, ਨਿਰਭਉ ਜੋਤ ਨਿਰੰਕਾਰ। ਸਭਨਾ ਜੀਆ ਕਾ ਇਕ ਦਾਤਾ।
ਹਾਂਜੀ, ਕਾ ਤੇ ਠਮਕ ਲਾ ਦੇਣੀ ਹੈ। ਸਭਨਾ ਜੀਆ ਕਾ ਇੱਕ ਦਾਤਾ।
ਜੋਤੀ ਜੋਤ ਮਿਲਾਵਣ ਹਾਰ, ਪੂਰੈ ਸ਼ਬਦ ਸਲਾਹੀਐ। ਜਿਸ ਦਾ ਅੰਤ ਨ ਪਾਰਾਵਾਰ, ਗਿਆਨੀਆਂ ਕਾ ਧਨ ਨਾਮ ਹੈ।
ਗਿਆਨੀਆਂ ਕਾ ਧਨ ਨਾਮ ਹੈ ਧੰਨ ਤੇ ਠਮਕ ਲੱਗ ਗਈ।
ਸਹਿਜ ਕਰਹਿ ਵਾਪਾਰ। ਅਨ ਦਿਨ ਲਾਹਾ ਹਰ ਨਾਮ ਲੈਨ, ਅਖੁੱਟ ਭਰੇ ਭੰਡਾਰ। ਨਾਨਕ ਤੋਟ ਨ ਆਵਈ, ਦੀਏ ਦੇਵਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।